ਬਾਈ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਜਿੰਨੇ ਵੀ ਫੇਸਬੁੱਕ 'ਤੇ ਮੇਰੇ ਨਾਲ ਜੁੜੇ ਹੋਏ ਨੇਗੇ। ਮੈਂ ਇੱਕ ਪਹਿਲਾਂ ਵੀਡੀਓ ਦੇ ਵਿੱਚ ਕਹਿ ਕੇ ਹਟਿਆ ਗਾ ਵੀ ਤੁਹਾਨੂੰ ਇੱਕ ਸੱਚੀ ਕਹਾਣੀ ਸੁਣਾਉਣ ਲੱਗਿਆ ਗਾ ਅਤੇ ਸੱਚੀ ਕਹਾਣੀ ਸੁਣਾਉਣ ਲੱਗਿਆ ਹੈ ਤਾਂ ਥੋੜ੍ਹੀ ਜਿਹੀ ਉਹ ਪਿਆਰ 'ਤੇ ਡਿਪੈਂਡ ਹੈਗੀ। ਇੱਕ ਮੁੰਡਾ ਹੁੰਦਾ ਜਿਹਦਾ ਨਾਮ ਵੀ ਮੈਂ ਦੱਸ ਦੂੰਗਾ ਐਂਡ ਦੇ ਵਿੱਚ, ਦੇਖਦੇ ਰਹੋ ਅਤੇ ਨਾਲ ਨਾਲ ਸ਼ੇਅਰ ਕਰਦੇ ਰਹੋ। ਅਤੇ ਇੱਕ ਕੁੜੀ ਹੁੰਦੀ ਹੈ, ਮੈਂ ਮੁੰਡੇ ਤੋਂ ਚੱਲਦਾ ਸ਼ੁਰੂ ਕਰਦਾ। ਮੁੰਡਾ 10ਵੀਂ ਪਾਸ ਕਰਦਾ ਹੈ, ਉਹਦੀ ਮੈਰਿਜ ਹੋ ਜਾਂਦੀ ਹੈ ਛੋਟੀ ਉਮਰ ਦੇ ਵਿੱਚ। ਘਰ ਵਾਲਿਆਂ ਦੀਆਂ ਕੁਛ ਮਜਬੂਰੀਆਂ ਲਾ ਲਓ ਵੀ ਕੁਛ ਵੀ ਲਾ ਲਓ, ਮੁੰਡਾ ਯਾਨੀ ਕਿ ਕਰਦਾ ਹੈਗਾ ਵੀ ਮੈਂ ਕਰਾਉਣਾ ਨਹੀਂ, ਮੈਂ ਹਜੇ ਛੋਟੀ ਉਮਰ ਹੈਗੀ, ਮੈਂ ਆਪਣਾ ਜੇ ਹੈ ਵੋ ਹੈ ਮਰਜ਼ੀ ਨਾਲ ਕਰੂੰਗਾ। ਤਾਂ ਘਰਦਿਆਂ ਨੂੰ ਥੋੜ੍ਹਾ ਜਿਹਾ ਮਜਬੂਰੀ ਸੀਗਾ ਉਸ ਟਾਈਮ ਉਹ ਬੰਦੇ ਦੇ ਵੀ ਜਿਹੜਾ ਮੁੰਡਾ ਸੀਗਾ, ਉਹ ਕੁੜੀ ਸੰਪਰਕ 'ਚ ਨਹੀਂ ਉਸ ਟਾਈਮ ਵੀ ਆਈ ਹੋਈ। ਉਸ ਤੋਂ ਬਾਅਦ ਚਲੋ ਜੀ, ਮੁੰਡੇ ਦਾ ਪਲੱਸ 1 ਦੇ ਵਿੱਚ, ਪਲੱਸ 2 ਪੜ੍ਹਦਾ ਸੀਗਾ, ਵਿਆਹ ਹੋ ਗਿਆ। ਵਿਆਹ ਹੋ ਗਿਆ, ਵਿਆਹ ਹੋ ਗਿਆ। ਉਹ ਪਲੱਸ 1 ਪਲੱਸ 2 ਕਰਕੇ ਅੱਗੇ ਕਾਲਜ ਵੱਲ ਵਧਿਆ। ਚਲੋ ਬਹੁਤ ਤਰ੍ਹਾਂ ਦੀਆਂ ਕੁੜੀਆਂ ਮਿਲਦੀਆਂ ਹੁੰਦੀਆਂ ਨੇਗੀਆਂ, ਬਹੁਤ ਤਰ੍ਹਾਂ ਦੀਆਂ ਕੁੜੀਆਂ ਮਿਲੀਆਂ ਉਹਨੂੰ, ਮੰਨ ਲਓ ਵੀ ਆਪਣਾ ਚੱਕਰ ਚਲਾਉਣ ਦੇ ਲਈ। ਮੁੰਡੇ ਦੀ ਜਿਹੜੀ ਉਹ ਕਹਾਣੀ ਹੈ ਪਿੱਛੇ ਵੀ ਉਹਦੀ ਵਾਈਫ ਵੱਲ ਉਹਦਾ ਧਿਆਨ ਕਿਉਂ ਨਹੀਂ ਗਿਆ, ਉਹ ਵੀ ਮੈਂ ਤੁਹਾਨੂੰ ਬਾਅਦ 'ਚ ਦੱਸੂੰਗਾ। ਉਹ ਕੀ ਕਰਦਾ ਹੈਗਾ, ਆਲੇ ਦੁਆਲੇ ਕੁੜੀਆਂ ਤਾਂ ਉਹਦੇ ਰਹਿੰਦੀਆਂ ਨੇਗੀਆਂ, ਕਿਉਂ ਉਹਦੇ ਕੋਲ ਚੰਗੀ ਬਾਈਕ ਹੁੰਦੀ ਹੈਗੀ, ਘੁੰਮਣ ਫਿਰਨ ਲਈ ਖਰਚਾ ਹੁੰਦਾ ਹੈਗਾ। ਅਤੇ ਉਸ ਤੋਂ ਬਾਅਦ ਉਹ ਹਮੇਸ਼ਾ ਇਹ ਰਹਿੰਦਾ ਵੀ ਉਹਦੀ ਸੋਚ ਰਹਿੰਦੀ ਵੀ ਮੇਰੇ ਨਾਲ ਖੜ੍ਹਨ ਵਾਲੀ ਕੁੜੀ ਹੋਵੇ, ਸੱਚਾ ਪਿਆਰ ਕਰਨ ਵਾਲੀ ਹੋਵੇ।
ਠੀਕ ਹੈ। ਅਤੇ ਵੀ ਮੈਂ ਉਸ ਕੁੜੀ ਨੂੰ ਪਿਆਰ ਕਰੂੰਗਾ। ਜਿਹੜੀ ਮੁੰਡੇ ਵਾਲੀ ਹੈ ਗੱਲ, ਇਹ ਮੈਂ ਤੁਹਾਨੂੰ ਐਂਡ ਦੇ ਵਿੱਚ ਦੱਸੂੰਗਾ ਵੀ ਉਹ ਵਾਈਫ ਵੱਲੋਂ ਉੱਧਰ ਕਿਉਂ ਗਿਆ, ਕੀ ਕਾਰਨ ਸੀਗਾ ਸਾਰਾ, ਇਹ ਵੀ ਤੁਹਾਨੂੰ ਦੱਸੂੰਗਾ। ਅਤੇ ਉਸ ਤੋਂ ਬਾਅਦ ਕੀ ਹੋਇਆ, ਚਲੋ ਜੀ ਕੁਝ ਸਮਾਂ ਲੰਘਦਾ ਜਾਂਦਾ ਹੈ, ਕਾਲਜ ਦੇ ਵਿੱਚ ਇਕੱਠੇ ਹੋ ਜਾਂਦੇ ਹੈਗੇ, ਦੋਸਤੀ ਹੋ ਜਾਂਦੀ ਹੈ, ਦੋਸਤੀ ਦੇ ਵਿੱਚ ਪਿਆਰ ਦੇ ਵਿੱਚ ਬਦਲ ਜਾਂਦੀ ਹੈ। ਅਤੇ ਪੜ੍ਹਦੇ ਨੇਗੇ, ਪੜ੍ਹਦੇ ਪੜ੍ਹਦੇ ਜੋਬ ਕਰਨ ਲੱਗ ਜਾਂਦੇ ਨੇਗੇ, ਪ੍ਰਾਈਵੇਟ ਜੋਬ ਕਰਦੇ ਹੈਗੇ। ਮੁੰਡਾ ਲੁਧਿਆਣੇ ਜੋਬ ਕਰਦਾ ਸੀ, ਕੁੜੀ ਦੀ ਸਟੱਡੀ ਚੱਲ ਰਹੀ ਸੀਗੀ। ਅਤੇ ਉਸ ਦੌਰਾਨ ਉਸ ਤੋਂ ਬਾਅਦ ਚਲੋ ਇਹ ਸਿਲਸਿਲਾ ਚੱਲਦਾ ਰਿਹਾ, ਮਿਲਦੇ ਗਿਲਦੇ ਰਹੇ, ਆਪ 'ਚ ਹੈਲੋ ਹਾਏ, ਚਾਹ ਪਾਣੀ ਪੀ ਲਿਆ, ਘੁੰਮਣ ਫਿਰਨ ਵਗ ਗਏ। ਮੁੰਡੇ ਦੀ ਜੋਬ ਐਸੀ ਸੀਗੀ, ਅੱਜ ਕਿਤੇ ਕੱਲ੍ਹ ਕਿਤੇ, ਵੀ ਉਹਦਾ ਟੂਰ ਇੱਦਾਂ ਲੰਬਾ ਰਹਿੰਦਾ ਸੀਗਾ ਵੀ ਹਿਮਾਚਲ ਕਦੇ ਕਿਤੇ ਕਦੇ ਕਿਤੇ। ਉਹ ਮੰਨ ਲਓ ਵੀ ਕੁੜੀ ਦੇ ਨਾਲ ਚਲੇ ਜਾਣਾ, ਸਾਰੀ ਸਾਰੀ ਰਾਤ ਉੱਥੇ ਉਹ ਗੱਲਾਂ ਮਾਰੀ ਜਾਂਦੇ ਸੀਗੇ, ਕੋਈ ਉਹਦੇ ਦਿਮਾਗ ਦੇ ਵਿੱਚ ਗਲਤ ਗੱਲ ਨਹੀਂ ਸੀਗੀ, ਨਾ ਕਿ ਮੁੰਡੇ ਦੇ ਨਾ ਕਿ ਕੁੜੀ ਦੇ ਵੀ। ਉਸ ਤੋਂ ਬਾਅਦ ਚਲੋ ਉਹਨਾਂ ਦੀਆਂ ਨਜ਼ਦੀਕੀਆਂ ਵੱਧਦੀਆਂ ਗਈਆਂ, ਨਜ਼ਦੀਕੀਆਂ ਵੱਧਦੀਆਂ ਗਈਆਂ। ਉਸ ਕੁੜੀ ਨਾਲ ਉਸ ਮੁੰਡੇ ਦੀਆਂ ਹੌਲੀ ਹੌਲੀ ਉਹ ਸਰੀਰਕ ਸੰਬੰਧਾਂ ਦੇ ਵਿੱਚ ਆ ਜਾਂਦੇ ਨੇ। ਚਲੋ ਇਹ ਸਿਲਸਿਲਾ ਚੱਲਦਾ ਰਹਿੰਦਾ ਹੈ। ਮੁੰਡਾ ਆਪਣੀ ਉਸ ਲਾਈਫ ਦੇ ਵਿੱਚ ਬਹੁਤ ਜ਼ਿਆਦਾ ਖੁਸ਼ ਹੁੰਦਾ ਹੈ, ਕੁੜੀ ਵੀ ਬਹੁਤ ਜ਼ਿਆਦਾ ਖੁਸ਼ ਹੁੰਦੀ ਹੈ। ਅਤੇ ਵੀ ਹਾਂ ਮੈਰਿਜ ਕਰਾਉਣੀ ਹੈਗੀ, ਅਤੇ ਬਹੁਤ ਜ਼ਿਆਦਾ ਖੁਸ਼ ਸੀਗੇ। ਮੰਨ ਲਓ ਇੰਨਾ ਇੰਟਰਸਟ ਸੀਗਾ ਅਤੇ ਜੇ ਉਹ ਮੰਨ ਲਓ ਲੜ ਪੈਂਦੇ, ਮੰਨ ਲਓ ਛੋਟੀ ਜਿਹੀ ਲੜਾਈ 'ਤੇ ਇਹਨਾਂ ਦਾ ਝਗੜਾ ਹੋ ਜਾਂਦਾ, ਕੰਪਰੋਮਾਈਜ਼ ਕਰੇ ਬਿਨਾਂ ਮੰਨ ਲਓ ਸੌਂਦੇ ਨਹੀਂ ਸੀ, ਜਾਂ ਫੋਨ 'ਤੇ ਜਿਵੇਂ ਵੀ ਹੁੰਦਾ ਸੀ ਜਾਂ ਇਕੱਠੇ ਹੁੰਦੇ ਸੀ ਤਦ।
ਚਲੋ ਜੀ, ਇਹ ਸਿਲਸਿਲਾ ਲੰਬਾ ਚੱਲਿਆ, 10-12 ਸਾਲ। ਅਤੇ ਉਸ ਤੋਂ ਬਾਅਦ ਉਸ ਕੁੜੀ ਦੀਆਂ ਸਹੇਲੀਆਂ ਵੀ ਸੀਗੀਆਂ, ਉਹਨੇ ਪਰਖਣਾ ਵੀ ਚਾਹਿਆ ਮੁੰਡੇ ਨੂੰ। ਅਤੇ ਕੁੜੀਆਂ ਨੇ ਕਹਿਣਾ, ਉਹਦੀਆਂ ਸਹੇਲੀਆਂ ਨੇ ਕਹਿਣਾ ਵੀ ਚੱਲ ਆਪਾਂ ਡਿਨਰ 'ਤੇ ਚੱਲਦੇ ਹਾਂ, ਜੇ ਹੈ ਵੋ ਹੈ। ਮੁੰਡੇ ਦੇ ਦਿਮਾਗ ਦੇ ਵਿੱਚ ਕੋਈ ਇਹੋ ਜਿਹੀ ਗੱਲ ਨਹੀਂ ਸੀ ਉਹਦੇ ਤੋਂ ਸਿਵਾ, ਕਿਉਂ ਕੁੜੀ ਨੂੰ ਹੀ ਉਹ ਸੱਚਾ ਪਿਆਰ ਕਰਦਾ ਸੀ। ਇਹ ਕਹਾਣੀ ਮੈਂ ਤਾਂ ਸੁਣਾ ਰਿਹਾ ਅੱਜ, ਕਿਉਂਕਿ ਅੱਜ ਕੱਲ੍ਹ ਦਾ ਸਿਰਫ ਪੈਸਾ ਮੁੱਖ ਰਹਿ ਗਿਆ, ਕੁਛ ਨਹੀਂ, ਹੋਰ ਕੁਛ ਨਹੀਂ। ਜੇ ਨਹੀਂ ਤਾਂ ਪੜਕ ਦੇਣੇ ਟੁੱਟ ਜਾਂਦੇ, ਵਿਆਹਾਂ ਦੇ ਹਾਲ ਬੁਰੇ, ਸਾਰਾ ਕੁਛ ਦੇਖਦੇ ਹਾਂ ਆਪਾਂ ਕੀ ਕੁਛ ਹੋ ਰਿਹਾ ਹੈਗਾ ਦੁਨੀਆ 'ਤੇ। ਚਲੋ ਜੀ, ਉਹਨਾਂ ਦਾ ਇੱਥੇ ਤੱਕ ਸਿਲਸਿਲਾ ਚੱਲਦਾ ਰਿਹਾ। ਮੁੰਡੇ ਨੂੰ ਲੋੜ ਹੁੰਦੀ ਪੈਸਿਆਂ ਦੀ ਤਾਂ ਮੁੰਡਾ ਪੈਸੇ ਲੈ ਲੈਂਦਾ ਕੁੜੀ ਤੋਂ, ਕੁੜੀ ਨੂੰ ਲੋੜ ਹੁੰਦੀ ਮੁੰਡੇ ਤੋਂ ਲੈ ਲੈਂਦੀ, ਠੀਕ ਹੈ। ਪਰ ਉਹ ਮੁੰਡੇ ਨੇ ਦੱਸਿਆ ਵੀ ਮੈਥੋਂ ਤਾਂ ਜਾਣੀ ਕਿ ਉਹਨੇ ਕਦੇ ਮੰਗੇ ਨਹੀਂ। ਮੈਂ ਹਾਂ ਸ਼ੋਪਿੰਗ ਲਈ ਜੇ ਮਾੜਾ ਮੋਟਾ ਕਦੇ ਚੰਡੀਗੜ੍ਹ ਵਗੈਰਾ ਗਏ ਹੁੰਦੇ ਸੀਗੇ, ਉਹਨੇ ਕਹਿਣਾ ਤਾਂ ਮੈਂ ਪਰਸ ਫੜਾ ਦੇਣਾ। ਅਤੇ ਉਹਦੀ ਜੋਬ ਕੁਛ ਚਲੋ ਇਸ ਤਰ੍ਹਾਂ ਦੀ ਸੀਗੀ, ਪਰਸ ਫੜਾ ਦੇਣਾ। ਉਹਨੇ ਜਿੰਨਾ ਕੁ ਉਹਦਾ ਉਸ ਟਾਈਮ ਦੇ ਵਿੱਚ ਸਮਾਨ ਆਉਂਦਾ ਸੀਗਾ, ਮੰਨ ਲਓ ਕੱਪੜੇ ਵਗੈਰਾ ਕੋਈ 2500 ਦੇ, 2000 ਦੇ, ਉਹਨੇ ਇੱਕ ਅੱਧਾ ਬਾਹਲਾ ਲਾਲਚ ਨਾ ਕਰਨਾ। ਨਾਲ ਹੀ ਉਹਨੇ ਮੁੰਡੇ ਨੂੰ ਵੀ ਲੈ ਕੇ ਦੇਣਾ ਆਪਣੀ ਪਸੰਦ ਦਾ। ਮੁੰਡਾ ਤਾਂ ਆਪਣੀ ਪਸੰਦ ਤਾਂ ਭੁੱਲ ਚੁੱਕਿਆ ਸੀਗਾ, ਉਹਦੀ ਪਸੰਦ ਦਾ ਹੀ ਸਾਰਾ ਕੁਛ ਪਾਉਂਦਾ ਸੀਗਾ। ਉਸ ਦੀ ਜੋ ਪਸੰਦ ਸੀ, ਉਸ ਦੀ ਪਸੰਦ 'ਤੇ ਹੀ ਨਿਰਭਰ ਰਹਿਣ ਲੱਗ ਗਿਆ ਸੀਗਾ ਉਹ, ਵੀ ਜੋ ਮੰਨ ਲਓ ਉਹਨੇ ਕਹਿਣਾ ਉਹੀ ਪਾਉਣਾ ਸਾਰਾ ਕੁਛ। ਇਹ ਸਿਲਸਿਲਾ ਚੱਲਦਾ ਰਿਹਾ, ਬਹੁਤ ਦੇਰ ਚੱਲਦਾ ਰਿਹਾ। ਅਤੇ ਘੁੰਮਣ ਜਾਣਾ ਉਹਨਾਂ ਨੇ, ਮੰਨ ਲਓ ਵੀ ਦਿਲ ਦੇ ਵਿੱਚ ਹੈ ਹੀ ਨਹੀਂ ਸੀ। ਹੇਮਕੁੰਟ ਸਾਹਿਬ ਵੀ ਜਾਣਾ ਤਾਂ ਕੁੱਲੂ ਮਨਾਲੀ ਵੀ ਜਾਣਾ ਅਤੇ ਇੱਧਰ ਸ਼ਿਮਲੇ ਵੱਲ ਤਾਂ ਆਮ ਹੀ ਸੀਗਾ। ਬਹੁਤ ਜਾਣੀ ਕਿ ਉਹਨਾਂ ਦੇ ਵਿੱਚ ਪਿਆਰ ਸੀਗਾ।
ਮੁੰਡੇ ਨੂੰ ਜਦੋਂ ਹੱਦੋਂ ਵੱਧ ਇੰਨਾ ਪਿਆਰ ਹੋ ਗਿਆ ਸੀਗਾ ਉਸ ਕੁੜੀ ਨਾਲ, ਪਿਆਰ ਤਾਂ ਪਹਿਲਾਂ ਤੋਂ ਹੀ ਸੀਗਾ, ਇੰਨਾ ਵੱਧ ਪਿਆਰ ਸੀਗਾ, ਪਿਆਰ ਹੋ ਗਿਆ, ਉਹਨੂੰ ਅੰਦਰੋਂ ਅੰਦਰ ਇੱਕ ਡਰ ਸਤਾਉਣ ਲੱਗ ਗਿਆ, ਜੇ ਵੀ ਅੱਜ ਮੈਂ ਸੱਚਾਈ ਦੱਸਦਾ ਵਿਆਹ ਵਾਲੀ, ਕਿਤੇ ਮੈਂ ਇਹਨੂੰ ਗਵਾ ਨਾ ਲਵਾਂ, ਵੀ ਇਹਨੂੰ ਗਵਾ ਨਾ ਲਵਾਂ ਮੈਂ, ਜੇ ਇਹਨੂੰ ਮੈਂ ਗਵਾ ਲਿਆ ਤਾਂ ਮੇਰੀ ਜ਼ਿੰਦਗੀ ਖਰਾਬ ਹੋ ਜਾਣੀ ਹੈ, ਸੜਕਾਂ 'ਤੇ ਆ ਜਾਣੀ ਹੈ। ਉਹ ਮੁੰਡੇ ਨੇ ਜੀ ਪਰਦਾ ਬਣਾਈ ਰੱਖਿਆ, ਬਣਾਈ ਰੱਖਿਆ। ਇਹ ਮੈਂ ਥੋੜ੍ਹੀ ਜਿਹੀ ਸ਼ੋਰਟ ਲੰਬੀ ਸਟੋਰੀ ਤਦ ਬਾਅਦ ਦੇ ਵਿੱਚ ਬਣਾਊਂਗਾ, ਇਹ ਇੱਦਾਂ ਹੈਗਾ ਛੋਟੀ ਜਿਹੀ ਤਾਂ ਬਣਾ ਰਿਹਾ 10 ਕੁ 15 ਮਿੰਟ ਦੀ ਵੀ ਪਤਾ ਲੱਗ ਜੇ। ਉਸ ਤੋਂ ਬਾਅਦ ਕਰ ਕਰਾ ਕੇ ਕੁੜੀ ਦੇ ਘਰੇ ਪਤਾ ਚੱਲ ਜਾਂਦਾ ਜੀ। ਨਹੀਂ ਸੱਚੋ, ਕੁੜੀ ਦੇ ਘਰ ਤਾਂ ਪਤਾ ਚੱਲਦਾ ਹੀ ਚੱਲਦਾ, ਗੱਲ ਦਾ ਪਤਾ ਹੀ ਹੁਣ ਸੀਗਾ, ਅਤੇ ਮੈਰਿਜ ਦਾ ਪਤਾ ਚੱਲ ਜਾਂਦਾ ਜੀ, ਮੈਰਿਜ ਹੋਈ ਹੈ। ਉਸ ਤੋਂ ਬਾਅਦ ਮੈਂ ਲੰਬੀ ਗੱਲ ਨਹੀਂ ਲਿਜਾਣਾ ਚਾਹੁੰਦਾ, ਅਤੇ ਉਹ ਕੁੜੀ ਦੀ ਮੈਰਿਜ ਫਿਕਸ ਹੋ ਜਾਂਦੀ ਹੈ, ਕੁੜੀ ਦੀ ਮੈਰਿਜ ਹੋ ਜਾਂਦੀ ਹੈਗੀ, ਅਤੇ ਮੁੰਡਾ ਦੇ ਦਿਲ ਨੂੰ ਬੜੀ ਠੇਸ ਪਹੁੰਚਦੀ ਹੈ। ਉਹ ਮੁੰਡੇ ਦੇ ਫਾਦਰ ਸਾਹਿਬ ਨੂੰ ਕੁਦਰਤੀ ਅਚਾਨਚੱਕ ਕਿਤੇ ਮੇਲੇ ਹੁੰਦੇ ਨੇ, ਪਤਾ ਲੱਗਦਾ। ਉਹ ਮੁੰਡਾ ਦੱਸਦਾ ਹੈਗਾ, ਉਹ ਦੱਸਣ ਦੀਆਂ ਗੱਲਾਂ ਨੇ, ਕਹਿੰਦਾ ਵੀ ਉਹਦੇ ਫਾਦਰ ਸਾਹਿਬ ਨੇ ਮੈਨੂੰ ਇਹ ਗੱਲ ਕਹੀ, ਕਹਿੰਦਾ ਬੇਟਾ ਜੇ ਤੂੰ ਮੈਨੂੰ ਇਹ ਦੱਸ ਦਿੰਦਾ ਮੈਂ ਤਦ ਵੀ ਰਿਸ਼ਤਾ ਕਰ ਦੇਣਾ ਸੀਗਾ ਵੀ ਤੂੰ ਵਿਆਹਿਆ ਹੋਇਆ, ਮੈਨੂੰ ਕਹਿੰਦਾ ਕੋਈ ਚੱਕਰ ਨਹੀਂ ਸੀਗਾ। ਹਾਲਾਂਕਿ ਉਹ ਬਹੁਤ ਤਕੜੀ ਪੋਸਟ 'ਤੇ ਸੀਗੇ ਕੁੜੀ ਦੇ ਫਾਦਰ ਸਾਹਿਬ, ਦੱਸਣ ਦੇ ਮੁਤਾਬਕ ਬਹੁਤ ਤਕੜੀ ਪੋਸਟ 'ਤੇ ਸੀਗੇ। ਉਹਨੇ ਫੇਰ ਵੀ ਇਹ ਗੱਲ ਮੁੰਡੇ ਨੂੰ ਕਹੀ, ਕਹਿੰਦਾ ਉਹ ਮੁੰਡੇ ਨੇ ਬੜਾ ਪਛਤਾਇਆ, ਕਹਿੰਦਾ ਮੈਂ ਮੱਥੇ 'ਤੇ ਹੱਥ ਮਾਰਿਆ ਯਾਰ ਵੀ ਆਹ ਕੀ ਹੋ ਗਿਆ, ਜੇ ਕਿਤੇ ਮੈਂ ਕਹਿ ਦੱਸ ਦਿੰਦਾ ਵੀ ਹੈ ਨਾ ਖਬਰਾਂ ਮੇਰਾ ਹੋ ਹੀ ਜਾਣਾ ਸੀਗਾ। ਚੱਲ ਜਿਹੜੀ ਮੰਨ ਲਓ ਵੀ ਮੇਰਾ ਘਰਦਿਆਂ ਨੇ ਵਿਆਹ ਕੀਤਾ ਸੀਗਾ ਅਤੇ ਜੇ ਉਹ ਕੇਸ ਕਰਦੇ ਮਾੜਾ ਮੋਟਾ ਮੈਂ ਜੇਲ੍ਹ ਜੂਲ ਕੱਟ ਆਉਂਦਾ, ਐਂਡ ਨੂੰ ਮੈਂ ਜ਼ਿੰਦਗੀ ਤਾਂ ਬਤਾਉਂਦਾ।
ਚਲੋ ਉਹਦੇ ਅੰਦਰਲੇ ਆਪਦੇ ਬੁਲਬੁਲੇ ਸੀਗੇ ਜਿਹੜਾ ਉਹ ਸੋਚ ਰਿਹਾ ਸੀਗਾ ਦੱਸਣ ਦੇ ਮੁਤਾਬਕ। ਉਸ ਤੋਂ ਬਾਅਦ ਕੁੜੀ ਦਾ ਵਿਆਹ ਹੋ ਜਾਂਦਾ, ਕੁੜੀ ਫੋਰਨ ਚਲੀ ਜਾਂਦੀ ਹੈ, ਫੋਰਨ ਚਲੀ ਜਾਂਦੀ ਹੈ, ਬੜੀ ਵਧੀਆ ਜ਼ਿੰਦਗੀ ਬਤੀਤ ਹੁੰਦੀ ਹੈ। ਉਸ ਤੋਂ ਬਾਅਦ ਚਲੋ ਮੁੰਡੇ ਨੂੰ ਕਾਲ ਦੁਬਾਰਾ ਫੇਰ ਆਉਣ ਲੱਗ ਜਾਂਦੀ ਹੈ, ਕਾਲ ਆਉਣ ਲੱਗ ਜਾਂਦੀ ਹੈ। ਮੁੰਡੇ ਨੇ ਕਿਹਾ ਵੀ ਚਲੋ ਵੀ ਹੁਣ ਦੇਖ, ਤੂੰ ਆਪਣਾ ਘਰ ਨਾ ਬਰਬਾਦ ਕਰ, ਵੀ ਮੈਂ ਤਾਂ ਬਰਬਾਦ ਹੈਗਾ ਹੀ ਹੈਗਾ, ਵੀ ਤੂੰ ਇਹ ਗੱਲਾਂ ਛੁਪੀਆਂ ਨਹੀਂ ਰਹਿੰਦੀਆਂ ਹੁੰਦੀਆਂ, ਕੱਲ੍ਹ ਨੂੰ ਇੱਥੇ ਤੇਰੇ ਪਰਿਵਾਰ ਨੂੰ ਪਤਾ ਲੱਗੇ ਵੀ ਗੱਲ ਵਧੇ। ਜਿਹੜੀ ਮੈਂ ਉਸ ਮੁੰਡੇ ਦੀ ਗੱਲ ਕਰਦਾ ਸੀਗਾ ਵਿਆਹ ਦੀ, ਇਹ ਖੈਰ ਲੰਬਾ ਚੱਲੀ ਜਾਂਦਾ, ਤਕਰੀਬਨ 14-15 ਮਿੰਟ ਦਾ ਹੋ ਗਿਆ। ਅਤੇ ਜਿਹੜਾ ਮੁੰਡਾ ਸੀਗਾ, ਮੁੰਡੇ ਦੀ ਘਰ ਵਾਲੀ ਨਾਲ ਕਿਉਂ ਨਹੀਂ ਬਣੀ ਵਿਆਹ ਤੋਂ ਬਾਅਦ, ਉਹਦੀ ਛੋਟੀ ਉਮਰ ਦੇ ਵਿੱਚ ਵਿਆਹ ਹੋ ਗਿਆ, ਉਸ ਨੂੰ ਮੈਂ ਅਗਲੇ ਭਾਗ ਦੇ ਵਿੱਚ ਜ਼ਰੂਰ ਦੱਸੂੰਗਾ। ਜੇ ਇਹ ਭਾਗ ਚੰਗਾ ਲੱਗਿਆ ਤਾਂ ਕਮੈਂਟ ਦੇ ਵਿੱਚ ਜ਼ਰੂਰ ਦੱਸਿਓ, ਵੀ ਕਮੀਆਂ ਪੇਸ਼ੀਆਂ ਵੀ ਜ਼ਰੂਰ ਦੱਸ ਦਿਓ, ਠੀਕ ਹੈ। ਅਤੇ ਵੀ ਅਗਲਾ ਭਾਗ ਉਸ ਮੁੰਡੇ ਦਾ ਬਣਾਉਣਾ ਹੈ, ਉਸਦਾ ਨਾਮ ਮੈਨੂੰ ਤਾਂ ਪਤਾ ਹੀ ਹੈਗਾ, ਚਲੋ ਆਪਾਂ ਇਹ ਚੀਜ਼ਾਂ ਨਸ਼ਰ ਨਹੀਂ ਕਰਦੇ, ਠੀਕ ਹੈ। ਅਤੇ ਮੇਰਾ ਬਹੁਤ ਵਧੀਆ ਦੋਸਤ ਹੈ ਅਤੇ ਅੱਜ ਉਹ ਇਹੀ ਦੱਸ ਰਿਹਾ, ਗੱਲਾਂ ਸਾਡੀਆਂ ਚੱਲ ਰਹੀਆਂ ਸੀਗੀਆਂ। ਕਹਿੰਦਾ ਯਾਰ ਅੱਜ ਕੱਲ੍ਹ ਦਾ ਕਹਿੰਦਾ ਕੀ ਕਹਿੰਦਾ ਪਿਆਰ ਹੈਗਾ, ਕਹਿੰਦਾ ਜੇ ਜੇਬ 'ਚ ਪੈਸਾ ਹੈਗਾ ਤਾਂ ਪਿਆਰ ਹੈ, ਖਰਚ ਲਓ, ਨਹੀਂ ਤਾਂ ਕੋਈ ਪਿਆਰ ਨਹੀਂ, ਪੈਸੇ ਬਿਨਾਂ ਤੁਹਾਡਾ ਕੋਈ ਪਿਆਰ ਨਹੀਂ। ਚਾਹੇ ਠੀਕ ਹੈ, ਉਹ ਮੁੰਡੇ ਦੇ ਮੁਤਾਬਕ, ਕਹਿਣ ਦੇ ਮੁਤਾਬਕ ਵੀ ਆਪਾਂ ਅੱਜ ਵਧੀਆ ਜ਼ਿੰਦਗੀ ਬਤੀਤ ਕਰ ਰਹੇ ਹਾਂ, ਆਪਾਂ ਵਧੀਆ ਘਰੇ ਚੰਗੇ ਆਂਗੇ, ਵੀ ਆਪਾਂ ਠੀਕ ਹੈ ਜਿੰਨੇ ਕੁ ਜੋਗਾ ਹੈ ਪ੍ਰਾਈਵੇਟ ਜੋਬ ਵੀ ਕਰਦੇ ਆਂਗੇ, ਵੀ ਆਪਦਾ ਕੰਮ ਵੀ ਕਰਦੇ ਹਾਂ, ਬਿਜ਼ਨਸ ਵੀ ਕਰਦੇ ਹਾਂ, ਵੀ ਆਪਾਂ ਆਪਣਾ ਕਮਾਈ ਜਾ ਰਹੇ ਹਾਂ। ਅਤੇ ਇਸ ਟਾਈਮ ਮੁੰਡਾ ਹੁਣ ਮੇਰੇ ਸੋਚਣ ਦੇ ਮੁਤਾਬਕ ਮਿਲਣ ਦਾ ਡਿਪਰੈਸ਼ਨ 'ਚ ਵੀ ਰਹਿੰਦਾ ਉਹ, ਵੀ ਮੇਰੇ ਨਾਲ ਵਾਪਰ ਕੀ ਗਿਆ, ਠੀਕ ਹੈ। ਇੱਕ 15 ਸਾਲ ਜਿਹਦੇ ਨਾਲ, 15 ਸਾਲ ਨਹੀਂ, 12-13 ਸਾਲ ਮੰਨ ਲਓ ਵੀ ਕੰਟੀਨਿਊ ਰਿਹਾ ਹੋਵੇ ਬੰਦਾ, ਉਹ ਉਹਨੂੰ ਛੱਡ ਕੇ ਚਲੀ ਗਈ। ਵੀ ਉਹ ਇੰਨਾ ਇੱਕ ਦੂਜੇ ਦੇ ਕਲੋਜ਼ ਰਹਿਣਾ, ਇੰਨਾ ਮੰਨ ਲਓ ਵੀ ਪਿਆਰ ਕਰਨਾ, ਇੰਨਾ ਹੱਦੋਂ ਵੱਧ ਸਾਰਾ ਕੁਛ ਵੀ, ਠੀਕ ਹੈ, ਉਹ ਹੋਣਾ। ਤੁਸੀਂ ਸਾਰੀ ਗੱਲਬਾਤ ਸਮਝਦੇ ਹੋਗੇ, ਠੀਕ ਹੈ, ਕਹਿਣ ਦੀ ਲੋੜ ਹੀ ਨਹੀਂ, ਤੁਹਾਨੂੰ ਸਮਝ ਆਈ ਹੋਏਗੀ। ਅਤੇ ਮੈਂ ਉਹਨੂੰ ਫਿਰ ਕਿਹਾ, ਮੈਂ ਕਿਹਾ ਠੀਕ ਹੈ ਵੀ ਤੇਰੀ ਚਲੋ ਠੀਕ ਹੈ ਪਿੱਛੇ ਨਹੀਂ ਬਣਦੀ, ਉੱਧਰ ਤੇਰੀ ਬਣਦੀ ਸੀਗੀ, ਉਹਨੇ ਆਪਣਾ ਘਰ ਵਸਾ ਲਿਆ, ਉਹ ਆਪਣਾ ਸੈਟਲ ਹੈ ਫੋਰਨ ਕੰਟਰੀ ਦੇ ਵਿੱਚ, ਅਤੇ ਤੂੰ ਵੀ ਇੱਦਾਂ ਹੀ ਕੋਈ ਲੇਡੀਜ਼ ਦੇਖ ਲੈ ਵੀ ਜਿਹੜੀ ਕਿ ਕਈਆਂ ਲੇਡੀਜ਼ ਨੂੰ ਜ਼ਰੂਰਤ ਹੁੰਦੀ ਹੈ ਵੀ ਸੱਚਾ ਪਿਆਰ ਕਰਨ ਵਾਲੀ ਹੋਵੇ, ਤੈਨੂੰ ਗੁੰਮਰਾਹ ਨਾ ਕਰੇ, ਤੈਨੂੰ ਕੱਲ੍ਹ ਨੂੰ ਬਲੈਕਮੇਲ ਨਾ ਕਰੇ। ਕਹਿੰਦਾ ਵੀਰੇ ਮੈਨੂੰ ਅੱਜ ਤੱਕ ਇਹ ਦੱਸ ਦੇ, ਕਹਿੰਦਾ ਵੀ ਇਹੋ ਜਿਹੀਆਂ ਕੁੜੀਆਂ ਮਿਲਦੀਆਂ ਕਿੱਥੋਂ ਨੇ? ਕਹਿੰਦਾ ਤੁਸੀਂ ਠੀਕ ਹੈ ਦਿਨ ਰਾਤ ਫਿਰਦੇ ਰਹਿੰਦੇ ਹੋ ਤੁਸੀਂ ਤਾਂ ਗੱਡੀਆਂ ਲੈ ਕੇ। ਮੈਂ ਕਿਹਾ ਬਾਈ ਗੱਲ ਇਹ ਵੀ ਸਹੀ ਹੈ ਤੇਰੀ, ਪਰ ਉਸ ਮੁੰਡੇ ਦਾ ਚਲੋ ਠੀਕ ਹੈ, ਜ਼ਿੰਦਗੀ ਕਹਿੰਦਾ ਮੈਂ ਬਤੀਤ ਤਾਂ ਕਰ ਰਿਹਾ, ਪਰ ਦਿਨੇ ਕੰਮ 'ਤੇ, ਕਹਿੰਦਾ ਸ਼ਾਮ ਨੂੰ ਚੁੱਪ ਕਰਕੇ ਪੈ ਜਾਈਦਾ, ਸਵੇਰੇ ਉੱਠ ਕੇ ਕਹਿੰਦਾ ਕੋਈ ਕਹਿੰਦਾ ਜ਼ਿੰਦਗੀ ਦੇ ਵਿੱਚ ਇੰਜੋਏ ਰਿਹਾ ਹੀ ਨਹੀਂ। ਕਹਿੰਦਾ ਜੇ ਆਲੇ ਦੁਆਲੇ ਝਾਕੀ ਮਾਰਦੇ ਆ, ਕਹਿੰਦਾ ਹਾਂ ਠੀਕ ਹੈ ਲੇਡੀਜ਼ ਬਹੁਤ ਹੈਗੇ, ਬਹੁਤ ਕੁਛ ਹੈ, ਕਹਿੰਦਾ ਸਿਰਫ ਉਹਨਾਂ ਪੈਸੇ ਤੱਕ ਮਤਲਬ ਹੈਗਾ ਵੀ ਹਾਂ ਪੈਸਾ ਚਾਹੀਦਾ, ਪਿਆਰ ਸ਼ਬਦ ਦਾ ਤਾਂ ਕਹਿੰਦਾ ਨਾਮ ਦੀ ਕੋਈ ਚੀਜ਼ ਹੀ ਨਹੀਂ ਰਹੀ। ਬਾਕੀ ਤੁਹਾਨੂੰ ਮੈਂ ਸ਼ੁਰੂ ਦੇ ਵਿੱਚ ਕਿਹਾ ਸੀਗਾ ਮੁੰਡੇ ਦੀ ਹਿਸਟਰੀ ਮੈਂ ਜ਼ਰੂਰ ਦੱਸੂੰਗਾ। ਮੁੰਡੇ ਰੀ ਆਪਣਾ ਇਹ ਲੰਬੀ ਹੋ ਗਈ ਥੋੜ੍ਹੀ ਜਿਹੀ ਵੀਡੀਓ, ਅਤੇ ਮੈਂ ਉਹਦੇ ਘਰ ਵਾਲੀ ਨਾਲ ਕਿਉਂ ਨਹੀਂ ਬਣੀ ਉਹ ਮੁੰਡੇ ਦੀ, ਉਹ ਵੀ ਤੁਹਾਨੂੰ ਜੇ ਮੰਨ ਲਓ ਵੀਡੀਓ ਚੰਗੀ ਲੱਗੀ ਤਾਂ ਦੱਸਿਓ, ਮੈਂ ਤੁਹਾਨੂੰ ਦੱਸੂੰਗਾ, ਉਹਦੇ ਬਾਰੇ ਵੀ ਦੱਸੂੰਗਾ ਕਿਉਂ ਨਹੀਂ ਚੰਗੀ ਲੱਗੀ ਅਤੇ ਕੀ ਕਾਰਨ ਸੀਗੇ ਸਾਰਾ ਕੁਛ। ਇਸ ਮੁੰਡੇ ਦਾ ਬਾਰੇ ਵੀ ਜਿਹੜੀ ਡੂੰਘਾਈ ਦੇ ਵਿੱਚ ਹੈ, ਕਿੱਥੋਂ ਮੰਨ ਲਓ ਸ਼ੁਰੂ ਹੋਇਆ ਸਫ਼ਰ, ਕਿਵੇਂ ਹੋਇਆ ਸਾਰਾ ਕੁਛ, ਆਪਾਂ ਦੁਬਾਰੇ ਇੱਕ ਮੰਨ ਲਓ ਵੀ ਬੈਠ ਕੇ ਜਦੋਂ ਕੁੜੀ ਦੇ ਘਰੇ ਪਤਾ ਲੱਗਿਆ ਸੀਗਾ ਵੀ ਮੁੰਡਾ, ਜਾਂ ਕੁੜੀ ਨੂੰ ਪਤਾ ਲੱਗਿਆ ਸੀਗਾ ਵੀ ਮੁੰਡਾ ਵਿਆਹਿਆ ਹੋਇਆ ਹੈਗਾ, ਇਹ ਨਹੀਂ ਹੈਗਾ ਵੀ ਉਸੇ ਟਾਈਮ ਹੀ ਮੁੰਡੇ ਦੀ ਕੁੜੀ ਨਾਲ ਟੁੱਟ ਗਈ ਸੀ। ਉਸ ਤੋਂ ਬਾਅਦ ਵੀ 7-8 ਸਾਲ ਅਫੇਅਰ ਚੱਲਿਆ। ਚਲੋ ਫਿਰ ਕੁੜੀ ਦੀ ਉਮਰ ਹੋ ਜਾਂਦੀ ਹੈ, ਕੁੜੀ ਵਿਆਹੁਣੀ ਹੁੰਦੀ ਹੈਗੀ। ਉਹ ਤੁਹਾਨੂੰ ਪਹਿਲਾਂ ਹੀ ਦੱਸ ਚੁੱਕਾ, ਜਦੋਂ ਉਹਨਾਂ ਫਾਦਰ ਸਾਹਿਬ ਨੂੰ ਮਿਲੇ, ਉਹਨਾਂ ਦਾ ਕੀ ਰਿਐਕਸ਼ਨ ਸੀਗਾ, ਮੁੰਡਾ ਪਛਤਾਇਆ ਅਤੇ ਮੁੰਡੇ ਦੀ ਕਿਉਂ ਨਹੀਂ ਬਣੀ, ਇਹ ਤੁਹਾਨੂੰ ਮੈਂ ਅਗਲੇ ਭਾਗ ਦੇ ਵਿੱਚ ਦੱਸੂੰਗਾ। ਅਤੇ ਉਹ ਕੁੜੀ ਨੂੰ ਅੱਜ ਵੀ ਬਹੁਤ ਯਾਦ ਕਰਦਾ ਹੈ, ਬਹੁਤ ਜ਼ਿਆਦਾ। ਅਤੇ ਬਾਕੀ ਦੂਸਰੀ ਗੱਲ ਹੈ, ਉਹਨੇ ਜਿਹੜੀ ਮੰਨ ਲਓ ਉਹਨੂੰ ਵਿਆਹੀ ਸੀਗੀ, ਉਹਦੇ ਨਾਲ ਵੀ ਕਦੇ ਉਹਨੇ ਮਿਸਬਿਹੇਵ ਨਹੀਂ ਕੀਤਾ, ਕਦੇ ਕਹਿੰਦਾ ਮੈਂ ਕੁਛ ਨਹੀਂ ਕੀਤਾ। ਠੀਕ ਹੈ, ਕਹਿੰਦਾ ਇਤਨੀ ਆਪਣੀ ਜ਼ਿੰਦਗੀ ਹੈ, ਮੇਰੀ ਆਪਣੀ ਜ਼ਿੰਦਗੀ ਹੈ। ਉਸ ਟਾਈਮ ਪੜ੍ਹਦੇ ਸੀਗੇ, ਛੋਟੀਆਂ ਉਮਰਾਂ ਸੀਗੀਆਂ, ਇਹ ਨਹੀਂ ਪਤਾ ਹੁੰਦਾ ਸੀਗਾ। ਕਹਿੰਦਾ ਜੇ ਕੋਈ ਆਪਾਂ 25-26 ਸਾਲ ਦੀ ਉਮਰ ਦੇ ਵਿੱਚ ਹੁੰਦੇ, ਇਹ ਕਦਮ ਨਹੀਂ ਸੀ ਉਠਾਉਣਾ। ਅਤੇ ਚਲੋ ਕੁਛ ਲੇਡੀਜ਼ ਕਹਿੰਦਾ ਘਰ ਵਾਲੀ ਵੱਲੋਂ ਵੀ ਉਹ ਦੱਸਦਾ ਸੀਗਾ ਵੀ ਉਹਨਾਂ ਨੇ ਗਲਤੀਆਂ ਕੀਤੀਆਂ। ਅਤੇ ਇਹ ਕਹਾਣੀ ਲੰਬੀ ਚੱਲ ਜਾਣੀ ਹੈ। ਮੈਂ ਤੁਹਾਨੂੰ ਇਹ ਜੇ ਭਾਗ ਚੰਗਾ ਲੱਗਿਆ, ਇਹਨੂੰ ਸ਼ੇਅਰ ਵੀ ਕਰ ਦਿਓ ਅਤੇ ਮੈਂ ਇਹਨੂੰ ਫੇਸਬੁੱਕ 'ਤੇ ਹੀ ਪਾਊਂਗਾ। ਫੇਸਬੁੱਕ ਨੂੰ ਵੀ ਆਪਣਾ ਜੋ ਵੀ ਹੈ, ਤੁਹਾਨੂੰ ਚੰਗਾ ਲੱਗਿਆ, ਕੀ ਮਾੜਾ ਲੱਗਿਆ, ਮੁੰਡੇ ਦੀ ਕਿੱਥੇ ਗਲਤੀ ਰਹੀ, ਉਹਦੇ ਫਿਰ ਸਾਰੇ ਜਵਾਬ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ। ਫਿਰ ਮੈਂ ਤੁਹਾਨੂੰ ਉਹਦੇ ਦੁਬਾਰੇ ਆਨਸਰ ਜ਼ਰੂਰ ਦਊਂਗਾ ਵੀਡੀਓ ਬਣਾ ਕੇ। ਅਤੇ ਬਾਕੀ ਇੰਨਾ ਹੀ, ਵੀਡੀਓ ਬਹੁਤ ਲੰਬੀ ਹੋ ਗਈ। ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ ਜੀ।